<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚੇ, ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ ਦਸ ਵੱਜ ਕੇ ਪੰਜ ਮਿੰਟ ਤੇ ਪਿਛਲਾ ਵਲੌਗ ਆਪਾਂ ਨੇ ਇੱਥੇ ਹੀ ਐਂਡ ਕੀਤਾ ਸੀਗਾ ਪਿੱਛੇ, ਤੇ ਹੁਣ ਵਲੌਗ ਐਡਿਟ ਕਰਕੇ ਅਪਲੋਡ ਕਰਕੇ ਤੇ ਹੁਣ ਰੁਕੇ ਆ ਹੋਟਲ ਦੇ ਉੱਪਰ। ਹੋਟਲ ਤੁਹਾਨੂੰ ਦਿਖਾ ਦਈਏ। ਆ ਇੱਧਰ ਆ ਰੋਡ ਗਿਆ ਆਪਣਾ ਰੋਡ ਕਿਲੇ ਨੂੰ ਤੇ ਇੱਧਰ ਗਿਆ ਖੁੰਟੀ ਨੂੰ। ਨਵਾਂ ਹੀ ਹੋਟਲ ਕਰਿਆ ਬਾਈਆਂ ਨੇ, ਤਰਨ ਤਾਰਨ ਪੰਜਾਬੀ ਢਾਬਾ, ਖੁੰਟੀ ਤੋਂ ਤੁਰਪਾ ਤੁਰਪਾ ਰੋਡ ਤੇ। ਤੇ ਕੱਲੇ ਉਦਘਾਟਨ ਕਰਿਆ ਬਾਈਆਂ ਨੇ। ਤੇ ਹੁਣ ਇੱਥੇ ਰੁਕਦੇ ਆ, ਚਾਹ ਪਾਣੀ ਪੀਂਦੇ ਆ ਤੇ ਫੇਰ ਅਗਲੀ ਗੱਲਬਾਤ ਕਰਦੇ ਆ। ਹੋਰ ਮਾਮਾ?
ਠੀਕ ਹੈ ਜੀ, ਠੀਕ ਹੈ ਜੀ ਮਾਮਾ।
ਮੈਂ ਤਾਂ ਆਖਿਆ, ਮੈਂ ਕਿਹਾ ਆਂਦਾ, ਮੈਂ ਕਿਹਾ ਕਿੱਧਰੋਂ ਆਉਂਦਾ ਜੋ? ਆਂਦਾ ਮੈਂ ਤਾਂ ਭਰਾਵਾ ਫਿਰਨ ਤੁਰਨ ਨਹੀਂ ਆਇਆ।
ਹਾਂ, ਇਹ ਘੁੰਮਣ ਆਇਆ ਮਾਮਾ ਮੇਰਾ।
ਅੱਛਾ ਅੱਛਾ ਅੱਛਾ, ਫਿਰਨ ਤੁਰਨ ਨਹੀਂ ਆਇਆ ਮੈਂ ਕਿਹਾ।
ਹਾਂ, ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ, ਚੜ੍ਹਦੀ ਕਲਾ।
ਕੀ ਨਾਮ ਬਾਈ ਇਹਦਾ?
ਮੇਰਾ ਮਿਹਰਬਾਨ ਸਿੰਘ ਬਾਠ।
ਮਿਹਰਬਾਨ ਸਿੰਘ ਬਾਠ।
ਹਾਂਜੀ।
ਤੇਰਾ ਬਾਈ?
ਬਿਕਰਮਜੀਤ ਸਿੰਘ।
ਬਿਕਰਮਜੀਤ ਸਿੰਘ। ਤੇ ਤੁਹਾਡਾ ਉਸਤਾਦ ਜੀ?
ਮੇਰਾ ਦਰਸ਼ਨ ਸਿੰਘ।
ਆ ਇੱਥੇ ਦਰਸ਼ਨ ਸਿੰਘ। ਇਧਰ ਮੇਰੇ ਬਾਪੂ ਦਾ ਨਾਮ ਵੀ ਦਰਸ਼ਨ ਸਿੰਘ ਆ। ਤੇ ਪੀਨੇ ਹੁਣ ਚਾਹ ਪਾਣੀ, ਫੇਰ ਮਿਲਦੇ ਆ ਤੁਹਾਨੂੰ। ਲਓ ਬਈ ਮਤਰੋ, ਚੱਲ ਵੇ ਉਲਟੋ ਲੋ। ਬਾਈ ਕਹਿੰਦਾ ਕਹਿੰਦਾ ਪਹਿਲੀ ਬੋਣੀ, ਕਹਿੰਦਾ ਕਹਿੰਦਾ ਬਾਈ ਥੱਤ ਹੀ ਕਰੀ ਅੱਜ। ਮੈਂ ਕਿਹਾ ਚਿੰਤਾ ਨਾ ਕਰ, ਪਰਮਾਤਮਾ ਤਰੱਕੀਆਂ ਹੀ ਕਰਾਊ ਤੁਹਾਡੀਆਂ, ਚੱਲ ਜਾਣਾ ਹੋਟਲ, ਕਿਉਂਕਿ ਪਾਰਕਿੰਗ ਪੂਰਕਿੰਗ ਦੀ ਜਗ੍ਹਾ ਬਾਈ ਖੁੱਲੀ ਡੁੱਲੀ ਆ। ਹਲੇ ਪਿੱਛੇ ਉਹਨੂੰ ਹੈ ਕੱਚਾ ਹੈਗਾ, ਉਹ ਉਹਨਾਂ ਨੇ ਬਜਰੀ ਬੁਜਰੀ ਘਰਾ ਕੇ ਪੱਕਾ ਕਰ ਲੈਣਾ। ਤੇ ਕੋਈ ਇਦਾਂ ਦੀ ਗੱਲ ਨਹੀਂ। ਸੱਤ ਅੱਠ ਜਣੇ ਫਿਰਦੇ ਆ ਹੋਟਲ ਪਰ, ਸਾਰੇ ਪੰਜਾਬੀ ਓ ਆ। ਤੇ ਹੁਣ ਆਪਾਂ ਚਲਤੇ ਹੈਂ ਤੇ ਫਿਲਮ ਦੇਖਦੇ ਆਂ ਫਿਲਮ। ਓਏ ਮਿੱਤਰੋ, ਖੁੰਟੀ ਕਰ ਲਿਆ ਪਾਰ, ਇੱਥੋਂ ਉੱਨੀ ਕੁ ਕਿਲੋਮੀਟਰ ਆ ਆਪਣਾ ਰਿੰਗ ਰੋਡ ਰਾਂਚੀ ਵਾਲਾ। ਉੱਥੋਂ ਹੋ ਜਾਣਾ ਆਪਾਂ ਨੇ ਕੰਡਕਟਰ ਸਾਈਡ, ਜਾਂਦਾ ਡਰਾਈਵਰ ਸਾਈਡ ਨੂੰ ਵੀ ਹੈ। ਜੇ ਡਰਾਈਵਰ ਸਾਈਡ ਨੂੰ ਜਾਂਦੇ ਆ ਇਹ ਉੱਥੇ ਟੋਲ ਲੱਗਦਾ, ਜੇ ਕਨੈਕਟਰ ਸਾਈਡ ਨੂੰ ਜਾਂਦੇ ਤੇ ਟੋਲ ਨਹੀਂ ਲੱਗਦਾ। ਸਫ਼ਰ ਦੋਵੇਂ ਪਾਸੇ ਬਰਾਬਰ ਜਾਈਏ ਸਮਝ।
ਲਓ ਵੀ ਮਿੱਤਰੋ, ਆ ਗਏ ਆਪਾਂ ਰਿੰਗ ਰੋਡ ਤੇ ਰਾਂਚੀ ਵਾਲੇ। ਇੱਥੋਂ ਆਪਾਂ ਨੇ ਹੋ ਜਾਣਾ ਕਨੈਕਟਰ ਸਾਈਡ। ਲਓ ਵੀ ਕਨੈਕਟਰ ਸਾਈਡ ਹੋ ਗਏ ਤੇ ਇੱਥੋਂ ਤੀਹ ਕੁ ਕਿਲੋਮੀਟਰ ਹੋਣਾ, ਤੀਹ ਪੈਂਤੀ, ਤੇ ਗੋਲ ਚੱਕਰ ਆਊਗਾ। ਗੋਲ ਚੱਕਰ ਤੋਂ ਫੇਰ ਆਪਾਂ ਨੇ ਕਨੈਕਟਰ ਸਾਈਡ ਹੋ ਜਾਣਾ, ਫੇਰ ਉਹੀ ਆਪਣਾ ਹਜ਼ਾਰੀ ਬਾਗ ਵਾਲਾ ਰੋਡ ਆ ਜਾਣਾ। ਲਓ ਵੀ ਮੇਨ ਰੋਡ ਤੇ ਆ ਗਏ। ਇੱਧਰ ਦੇਖੋ ਡੈਮ, ਨਾਮ ਨੂਮ ਆਪਾਂ ਨੂੰ ਪਤਾ ਨਹੀਂ ਕੀ ਆ ਇਹਦਾ, ਪਰ ਲੱਗਦਾ ਡੈਮ ਹੀ ਰਿਹਾ, ਬੜਾ ਤਕੜਾ ਡੈਮ ਐ। ਮਾਮਾ
ਜੀ।
ਦੇਖ ਲੈ, ਇੰਨੇ 'ਚ ਇੰਨਾ ਫਰਕ ਪੈ ਗਿਆ। ਉਧਰ ਵਾਲੇ ਰੋਡ ਪਰ ਦਰਖਤ ਤੇ ਹਵਾ ਠੰਡੀ ਚੱਲ ਰਹੀ ਸੀ, ਏਸੀ ਦੀ ਲੋੜ ਨਹੀਂ ਪਈ ਹੈਂ।
ਵੀ ਹੈ ਧੁੱਪ ਵੀ
ਔਰ ਇਹ ਆਂਦੇ ਸਾਰ ਪੈ ਗਈ ਲੋੜ। ਤੇ ਹੁਣ ਰੁਕਿਆ ਦਾ ਮਿਲਕ ਬਦਾਮ ਲਿੱਤਾ।
ਟਾਈਮ ਵੀ।
ਮਾਮੇ ਤੂੰ ਵੀ ਦਿਖਾ ਦੇ ਕਦੇ ਬੰਦੇ ਕਹੇ ਵੀ ਆਪ ਇਕੱਲੇ ਹੀ ਪੀ ਰਿਹਾ। ਤੇ ਲੱਤੇ ਫਲ ਫਰੂਟ, ਅੰਬ ਲੱਤੇ, ਕੀਵੀ ਆ ਔਰ ਕਿੰਨੂ ਆ। ਆ ਸੈੱਲ ਸੁੱਲ ਪੂਰੇ ਹੋ ਜਾਣਗੇ। ਸਿਹਤ ਦਾ ਵੀ ਧਿਆਨ ਰੱਖਣਾ ਜ਼ਰੂਰੀ ਆ। ਹਾਂ, ਰੋਡ ਗਿਆ ਡਾਲਟਨਗੰਜ ਇੱਕ ਸੌ ਸੱਠ ਕਿਲੋਮੀਟਰ। ਟੈਂਪੂ ਵਾਲੇ ਨੇ ਬ੍ਰੇਕ ਲਵਾਤੀ। ਮਾਮਾ ਆ ਜਿਹੜੀਆਂ ਕੀਵੀਆਂ ਆਰ ਅੰਬ ਹੈ ਨਾ, ਇਹਨਾਂ ਨੂੰ ਇੱਕ ਵਾਰੀ ਧੋ ਕੇ ਰੱਖ ਦੇ। ਥਾਲੀ ਕੱਢ ਲੈ ਉੱਪਰ ਤੇ, ਥਾਲੀ ਮੈਂ ਧੋ ਲੈ ਸਾਰੀਆਂ ਚੀਜ਼ਾਂ। ਕੀਵੀ ਯਾਰ ਅੰਬ ਧੋ ਲੈ ਵਾ, ਸੰਤਰੇ ਤਾਂ ਲੋੜ ਹੀ ਨਹੀਂ ਧੋਣੇ ਦੀ, ਹਨਾ? ਧੋ ਕੇ ਰੱਖ ਦੇ, ਠੰਡੇ ਹੋ ਜੂਗੇ। ਆਹ ਦੇਖੋ ਲੈਦਰਾਂ ਚ ਧੂੰਆਂ ਕਿਵੇਂ ਨਿਕਲ ਰਿਹਾ। ਉਹਨੂੰ ਕਹ ਪਿੱਛੇ ਕਰੇਗਾ। ਓਏ ਹੋਏ, ਉਹਨੂੰ ਮੈਨੂੰ ਲੱਗਦਾ ਪਤਾ ਹੀ ਨਹੀਂ। ਹੁਣ ਦੇਖ ਰਿਹਾ ਉਹ ਕੱਢ ਕੱਢ ਕੇ ਮੁੰਡੀ।
ਲਓ ਜੀ ਸੱਜਣੋ, ਡੌਨ ਉਤਰਦੇ ਪਏ ਆ ਰਾਮਗੜ੍ਹ ਵਾਲਾ। ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਸੀ ਉਹ ਘੋੜੇ ਵਾਲੇ ਦੀ ਬਈ, ਉਹਦੇ ਅੰਦਰ ਮੁਸਕ ਆ ਗਈ ਮੈਨੂੰ ਉਹ ਕਰਨੇ ਦੀ, ਲੈਦਰਾਂ ਦੀ।
ਉਹਦਾ ਪਾਨ
ਉਹਦੇ ਸ਼ੀਸ਼ੇ ਖੁੱਲੇ ਤੇ ਉਹਨੂੰ ਮੁਸਕ ਨਹੀਂ ਆਈ। ਦੇਖ ਲੈ ਮਾਮਾ।
ਉਹਦਾ ਪਾਨ ਖਾਇਆ ਵਾ ਤਾਂ।
ਨਾ ਹੈ ਤਾਂ ਪੰਜਾਬੀ ਉਹਦਾ, ਐ ਪੰਜਾਬੀ ਦਾ ਆ। ਤਾਂ ਹੀ ਕਹਿੰਦੇ ਡਰਾਈਵਰ ਦੇ ਅੱਖਾਂ, ਨੱਕ, ਕੰਨ, ਸਾਰੀ ਚੀਜ਼ਾਂ ਠੀਕ ਕੰਮ ਕਰਨੀਆਂ ਚਾਹੀਦੀਆਂ। ਜਦ ਆਪਾਂ ਇਹ ਸੀਟ ਪਰ ਬਹਿ ਜਾਂਦੇ ਆ ਨਾ, ਬੰਦਾ ਗੱਡੀ ਦੇ ਨਾਲ ਕਨੈਕਟ ਹੋ ਜਾਂਦਾ। ਮੰਨ ਲਾ ਕੋਈ ਵੀ ਉਹ ਹੋਊਗੀ, ਖਰਾਬੀ ਹੋਊਗੀ, ਮੰਨ ਲਾ ਪੈਂਚਰ ਤੱਕ ਹੋਊਗਾ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਇਹਦੇ ਪਰ ਸੀਟ ਪਰ ਬੈਠੇ ਨੂੰ। ਮੇਰਾ ਬਾਪੂ ਕਹਿੰਦਾ ਹੁੰਦਾ ਤਾ, ਕਹਿੰਦਾ ਜਦ ਗੱਡੀ ਪਰ ਸੀਟ ਪਰ ਬਹਿ ਗਿਆ, ਸਮਝ ਲੈ ਗੱਡੀ ਦਾ ਹੀ ਪਾਰਟ ਬਣ ਗਿਆ ਤੂੰ। ਕਹਿੰਦਾ ਇਹਦੇ ਪਰ ਬਹਿ ਕੇ ਬੇਗੌਰੀ ਨਹੀਂ ਕਰਨੀ ਕਦੇ ਵੀ। ਹੱਥ ਕੱਢਦੀ ਮਾਮਾ।
ਦੇ ਆਣ ਦੇ ਆਣ ਦੇ ਆਣ ਦੇ ਆਣ ਆਣ ਦੇ ਆਣ।
ਨਾ ਇਹ ਸੱਜਣੋ, ਵਿਊ ਚੈੱਕ ਕਰੋ। ਬਕਾਰੋ ਨੂੰ ਵੀ ਚਲੇ ਜਾਂਦਾ ਆਹ ਰੋਡ। ਬਕਾਰੋ ਦਾ ਬੋਰਡ ਆਇਆ ਉਹਦਾ ਪਿੱਛੇ। ਆਹ ਪਹਾੜੀਆਂ ਦੇਖਦੀਆਂ ਤੇ ਆਪਾਂ ਅੱਗੇ ਰੋਕਦੇ ਆ ਗੱਡੀ ਹੁਣ ਕਿਤੇ, ਟਾਇਰਾਂ ਨੂੰ ਲਵਾਈਏ ਹਵਾ ਹੁਣ ਦੇਰ, ਤੇ ਆਪਾਂ ਖਾਵਾਂਗੇ ਫਲ ਫਰੂਟ। ਕਿਉਂ ਮਾਮੂ?
ਜੀ ਫਲ ਖਾਵਾਂਗੇ।
ਮਾਮੂ ਕਹਿੰਦਾ ਰੋਟੀ ਨਹੀਂ ਖਾਣੀ, ਕਹਿੰਦਾ ਅੱਜ, ਕਹਿੰਦਾ ਫਲ ਫਰੂਟ ਹੀ ਚੱਲਣ ਦੇ। ਇੱਕ ਟਾਈਮ ਦੀ ਰੋਟੀ ਛੱਡਤੀ ਇਹਦੀ, ਕਹਿੰਦਾ ਢਿੱਡ ਅੰਦਰ ਕਰਨਾ। ਮਾਮਾ ਕਹਿੰਦਾ ਰੋਟੀ ਤੇ ਨਹੀਂ ਹੁੰਦਾ ਮਾਮਾ, ਮਿੱਠਾ ਔਰ ਤਲੀ ਵੀ ਚੀਜ਼।
ਉਹ ਜਾਂਦਾ ਤੈਨੂੰ ਪਤਾ ਨਹੀਂ ਹੈ। ਉਹ ਮੈਨੂੰ ਪਤਾ ਵਾ, ਮੈਂ ਕਰਦਾ ਨਹੀਂ ਕੰਮ, ਮੈਨੂੰ ਪਤਾ ਹੈ।
ਮਾਮਾ ਕਹਿੰਦਾ ਮੈਂ ਕਰ ਲੈਨਾ ਏਦਾਂ ਹੀ।
ਇਹ ਤਲੀਆਂ ਪੱਕਾ
ਲਓ ਵੀ ਮਿੱਤਰੋ, ਹੁਣ ਕਿਆ ਬਣਾਵਾਂਗੇ? ਫਰੂਟ ਚਾਟ, ਫਰੂਟ ਚਾਟ ਬਣਾ ਲਈਏ।
ਰਾਮਾ ਨਮਕ ਨਹੀਂ ਲੈਗਾ ਆਂਦਾ।
ਓ ਯਾਰ ਨੂਣ ਮਾਮਾ ਯਾਰ ਮੈਂ ਰੱਖਿਆ ਵਾ ਗੱਡੀ ਮਾ, ਹੁਣ ਐ ਨਹੀਂ ਪਤਾ ਵੀ ਕਿਆ ਹੈ ਕਿੱਤਾ।
ਯਾਰ ਹੁਣ ਵਧੀਆ ਛੱਡ ਛੱਡ।
ਕਾਲਾ ਨੂਣ ਮੇਰੇ ਖਿਆਲ ਨੂਣ ਦਾ ਨਹੀਂ ਮੈਂ ਤਾਂ ਨਹੀਂ ਹੈ, ਦੇਖਾਂ ਇੱਕ ਮਿੰਟ। ਮੈਂ ਵੀ ਫਰੂਟ ਚਾਟ ਰੈਡੀ ਹੈ ਮਾਮਾ, ਆਈਏ ਫਿਰ, ਆਈਏ ਨਾ ਯਾਰੇ।
ਉਹ ਅੱਛਾ, ਉਹ ਅੱਛਾ।
ਲੈ ਲੈ, ਮੂੰਹ ਚ ਪਾਣੀ ਆਏਗਾ ਤੁਹਾਡੇ, ਕੋਈ ਚੱਕਰ ਨਹੀਂ।
ਇਹ ਮਿੱਟੀ ਗਈ।
ਲਓ ਵੀ ਮਿੱਤਰੋ, ਚਾਰ ਵੱਜ ਗਏ ਤੇ ਹੁਣ ਚੱਲਦੇ ਹਾਂ ਆਪਾਂ। ਮੌਸਮ ਵੀ ਠੰਡਾ ਜਿਹਾ ਹੋ ਗਿਆ। ਚਾਹ ਚੂਹ ਪੀ ਕੇ ਹੁਣ ਪਹਿਲਾਂ ਖਾਏ ਫਰੂਟ, ਦੋ ਵਜੇ ਖਾਏ ਫਰੂਟ, ਚਾਰ ਵਜੇ ਪੀ ਚਾਹ। ਚਾਹ ਬਿਨਾਂ ਨਹੀਂ ਨਾ ਸਰਦਾ ਹੈ, ਇਹ ਚਾਹ ਬਿਨਾਂ ਸਰਨ ਲੱਗਿਆ ਬਸ ਫਿਰ ਹੋ ਗਿਆ ਕੰਮ। ਚਾਹ ਬਿਨਾਂ ਕਾਹਦੇ ਅਸੀਂ ਜੀ। ਕਿਣੀਆਂ ਲੱਗ ਗਈਆਂ ਪੈਣ, ਕਿਣੀਆਂ ਜੀ ਵੀ ਉਤਰ ਹੀ ਜਾਂਦੀਆਂ। ਆਏ ਮਿੱਤਰੋ, ਬਰੀ ਪਹੁੰਚ ਗਏ। ਇੱਥੋਂ ਹੋ ਜਾਣਾ ਆਪਾਂ ਨੇ ਕਨੈਕਟਰ ਸਾਈਡ ਆ। ਅੱਗੇ ਰਾਜੂ ਦੇ ਹੋਟਲ ਤੇ ਪੀਂਦੇ ਆ ਚਾਹ, ਨਾਲੇ ਸ਼ੀਸ਼ੇ ਸਾਫ਼ ਕਰਦੇ ਆ। ਲਓ ਵੀ ਮਿੱਤਰੋ, ਬਰੀ ਵਾਲਾ ਟੋਲ ਪਾਰ ਕਰਿਆ ਤੇ ਹੁਣ ਆਪਾਂ ਕਰਦੇ ਆ ਸ਼ੀਸ਼ੇ ਸਾਫ਼। ਸ਼ੀਸ਼ੇ ਸਾਫ਼ ਕਰਕੇ ਮਹਾਰਾਜ ਦਾ ਨਾਮ ਲੈ ਕੇ ਫੇਰ ਚਲਤੇ ਹਾਂ। ਅਗਰਬੱਤੀ ਲਾ ਕੇ ਨਾ, ਤੇ ਮਾਮਾ ਦੇਖਦਾ ਪਿਆ ਟਾਇਰ। ਇੱਥੇ ਚਾਹ ਪੀ ਲਵਾਂਗੇ ਅੰਦਰ। ਲਓ ਵੀ ਮਿੱਤਰੋ, ਅਗਰਬੱਤੀ ਦਿੱਤੀ ਆਪਾਂ ਲਾ ਤੇ ਕਿਣਮ ਕਿਣਮ ਜੀ ਹੋ ਰਹੀ ਹੈ। ਨਾ ਤਾਂ ਸਵਾਰ ਕੇ ਪੈ ਰਿਹਾ ਵੀ ਸਵਾਰ ਕੇ ਪੈ ਜਾਵੇ, ਹਲਕੀ ਹਲਕੀ ਬੂੰਦਾਂ ਜੀਆਂ ਗਿਰ ਰਹੀਆਂ। ਤੇ ਹੁਣ ਚਾਹ ਪੀ ਕੇ ਚੱਲਦੇ ਆ ਆਪਣੀ ਮੰਜ਼ਿਲ ਕੀ ਓਰ। ਨਾਲੇ ਇੰਨੇ ਨੂੰ ਹਵਾ ਹਵਾ ਲਾ ਜੂਗੀ। ਵੈਸੇ ਟਾਇਰ ਤਾਂ ਇੰਨੇ ਗਰਮ ਵੀ ਨਹੀਂ ਹੈ, ਠੰਡੇ ਹੀ ਹੈ, ਜ਼ਿਆਦਾ ਕੋਈ ਉਹ ਨਹੀਂ ਹੈਗੇ ਵੀ ਸੇਕ ਨਿਕਲ ਰਿਹਾ। ਓਕੇ ਰਿਪੋਰਟ ਹੈ। ਲਓ ਵੀ ਮਿੱਤਰੋ, ਨੌ ਵੱਜਣੇ ਵਾਲੇ ਆ ਤੇ ਆਪਾਂ ਡੋਬੀ ਬਾਰਡਰ ਤੇ ਪਹੁੰਚਣੇ ਵਾਲੇ ਆ। ਤੇ ਝਾਰਖੰਡ ਵਾਲੇ ਬਾਰਡਰ ਤੇ ਰੁਪਈਏ ਲੱਗੇ ਪੰਜਾਹ ਰੁਪਏ। ਐਤਕੀ ਲੱਤੇ ਉਹਨਾਂ ਨੇ, ਦੋ ਤਿੰਨ ਚੱਕਰ ਹੋ ਗਏ ਸਾਲੇ ਇੱਕਣਾ ਹੀ ਆਹ ਕਰ ਜਾਂਦੇ ਤੇ ਵੀ ਮੰਗਦੇ ਹੀ ਨਹੀਂ ਤੇ। ਐਤਕੀ ਸਾਲੇ ਨੇ ਪੰਜਾਹ ਰੁਪਈਏ ਮੰਗੇ। ਚੰਗਾ ਰੂਲ ਆ, ਕਦੇ ਛੱਡ ਦਿੰਦੇ ਆ, ਕਦੇ ਛੱਡਦੇ ਨਹੀਂ ਸਾਲੇ। ਤੇ ਹੁਣ ਦੇਖਦੇ ਆ ਜੇ ਉੱਥੇ ਦਲਾਲ ਹੋਏ ਡੋਬੀ ਬਾਰਡਰ ਤੇ।
ਲਓ ਵੀ ਮਿੱਤਰੋ, ਅਸੀਂ ਹੈਗੇ ਔਰੰਗਾਬਾਦ ਤੋਂ ਪਿੱਛੇ ਪੈਂਦਾ ਸ਼ਿਵਗੰਜ, ਸ਼ਿਵਗੰਜ ਪੈਂਦਾ। ਤੇ ਅੱਜ ਬਿਹਾਰੀ ਵਿਆਹ ਇੰਨੇ ਆਏ ਨਾ ਗੱਡੀਆਂ ਵਿਆਹਾਂ ਵਾਲੀਆਂ। ਮੈਂ ਮਾਮੇ ਨੂੰ ਕਿਹਾ, ਮੈਂ ਕਿਹਾ ਮੈਨੂੰ ਲੱਗਦਾ ਵੀ ਜਣੋ ਸਾਰਾ ਬਿਹਾਰ ਅੱਜ ਹੀ ਵਿਆਹ ਕਰਾਊਗਾ, ਵੀ ਮੁੜ ਕੇ ਤਾਰਾ ਤੂਰਾ ਡੁੱਬ ਜਾਣਾ, ਵੀ ਮੁੜ ਕੇ ਵਿਆਹ ਨਹੀਂ ਹੋਣਾ ਕਈ ਸਾਲ। ਮਾਮੇ ਕਿੰਨੀ ਕੁ ਗੱਡੀਆਂ ਮਿਲ ਗਈਆਂ?
ਗਿਣਤੀ ਕੋਈ ਨਹੀਂ, ਅੰਮਣ ਗਿਣਤੀ ਮਿਲੀਆਂ। ਹਾਂ, ਵੀ ਕਿਹੜਾ ਇੱਕ ਅੱਧੀ ਚੁੰਨੀਆਂ ਦਾ
ਤੀਹ ਪੈਂਤੀ ਗੱਡੀਆਂ ਮਿਲ ਗਈਆਂ ਹੋਣੀਆਂ ਵਿਆਹਾਂ ਵਾਲੀਆਂ। ਔਰ ਪੱਟੂ ਲੜੀਆਂ ਹੀ ਲਾਈ ਫਿਰਦੇ ਆ,
ਚੁੰਨੀਆਂ ਲੈਂਦੀਆਂ ਬੰਨੀ ਮੈਂ ਥੱਲੇ ਨੂੰ ਕਰਕੇ।
ਚੁੰਨੀਆਂ ਲੱਗ ਲੜੀਆਂ ਲੈਦੀਆਂ। ਹਲੋ, ਹੁਣ ਅੱਗੇ ਰੁਕਦੇ ਆ ਕਿਤੇ ਹੋਟਲ ਪਰ, ਮਾਮੇ ਨੂੰ ਰੋਟੀ ਖਿਲਾ ਕੇ ਪਾ ਦਾਂਗੇ ਆਪਾਂ, ਚੱਲਦੇ ਰਹਾਂਗੇ। ਵੈਸੇ ਪੈਣੇ ਵਾਲੀ ਸ਼ਖਸੀਅਤ ਹੈ ਨਹੀਂ ਹੈ, ਨਾਲੇ ਬੈਠਾ ਰਹਿੰਦਾ। ਲੋ ਵੀ ਮਿੱਤਰੋ, ਰੋਟੀ ਲੱਗੇ ਖਾਣ ਤੇ ਰੋਟੀ ਖਾ ਕੇ ਆਪਾਂ ਚੱਲਦੇ ਰਵਾਂਗੇ। ਤੇ ਉਰੇ ਪਿੱਛੇ ਉਹ ਕੀ ਉਹ ਹੋ ਰਿਹਾ ਮੇਰੇ ਖਿਆਲ ਕਥਾ ਕੁਥਾ ਹੋ ਰਹੀ ਹੈ। ਗੱਡੀ 'ਚ ਜਾ ਕੇ ਗੱਲ ਕਰਾਂਗੇ ਆਪਾਂ, ਦੋ ਤਿੰਨ ਗੱਲਾਂ ਦੇ ਜਵਾਬ ਦੇਣੇ ਆ ਬਾਈਆਂ ਦੇ ਕਮੈਂਟਾਂ ਦੇ, ਅਸੀਂ ਗੱਡੀ 'ਚ ਜਾ ਕੇ ਕਰਦੇ ਆ। ਔਰੰਗਾਬਾਦ ਤੋਂ ਪਿੱਛੇ ਰੋਟੀ ਲੱਗੇ ਆ ਖਾਣ, ਮੈਂ ਤੇ ਮਾਮਾ। ਬੰਦੇ ਕਹਿੰਦੇ ਮਾਮੇ ਨਾਲ ਮਜ਼ਾਕ ਬਹੁਤ ਕਰਦਾ। ਸਾਡਾ ਮਾਮੇ ਭਾਂਜੇ ਦਾ ਚੱਲਦਾ ਬਾਈ ਜੀ, ਮਾਮਾ ਮੇਰੇ ਨਾਲ ਕਰਦਾ, ਮੈਂ ਮਾਮੇ ਨਾਲ ਕਰਦਾ ਮਜ਼ਾਕ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਸਾਢੇ ਗਿਆਰਾਂ ਤੇ ਚੱਲ ਪਏ ਆਪਾਂ। ਤਾਂ ਰੋਟੀ ਰੋਟੀ ਖਾ ਕੇ ਚਾਹ ਪੀ ਕੇ ਤੇ ਹੁਣ ਗੱਲ ਕਰਦੇ ਆਂ ਕਮੈਂਟਾਂ ਦੀ। ਬਾਈ ਕਮੈਂਟ ਕਰਦੇ ਸੀਗੇ ਭਰਾ ਬਈ ਗੁਰਿੰਦਰ ਬਾਈ ਕਿੱਥੇ ਆ, ਵੀ ਵਲੌਗ 'ਚ ਦੱਸ ਦਿਆ ਕਰ। ਗੁਰਿੰਦਰ ਬਾਈ ਬਾਈ ਕਣਕ ਢੋਂਦਾ ਪਿਆ ਉਹ ਆਪਣੀ ਯੂਨੀਅਨ ਦੀ, ਕਿਉਂਕਿ ਉਹਦੀ ਗੱਡੀ ਹੈ ਯੂਨੀਅਨ 'ਚ, ਠੀਕ ਆ। ਉਹਨਾਂ ਨੂੰ ਕਣਕ ਢੋਣੀ ਪੈਂਦੀ ਹੈ, ਜੇ ਉਹ ਨਾ ਚੱਕਰ ਲਾਣ ਉਹਨਾਂ ਨੂੰ ਉਹਨਾਂ ਦੀ ਯੂਨੀਅਨ ਵਾਲੇ ਖਰਚਾ ਪਾ ਦਿੰਦੇ ਆ ਛੇ ਛੇ ਸੱਤ ਸੱਤ ਹਜ਼ਾਰ ਇੰਨਾ ਕੁ। ਇਸ ਕਰਕੇ ਉਹ ਹੁਣ ਇੱਕ ਅੱਧਾ ਚੱਕਰ ਹੋਰ ਲੱਗਣਾ ਮੇਰੇ ਖਿਆਲ ਉਹਦਾ।
ਫੇਰ ਆਊਗਾ। ਤੇ ਦੂਜਾ ਗੱਲ ਦੂਜੀ ਗੱਲ ਬਾਈ, ਬਾਪੂ ਠੀਕ ਆ ਹੁਣ ਹਨਾ, ਅੱਜ ਛੁੱਟੀ ਮਿਲ ਗਈ ਬਾਪੂ ਨੂੰ, ਤੁਹਾਡੀ ਸਾਰਿਆਂ ਦੀ ਦੁਆਵਾਂ ਨਾਲ ਠੀਕ ਆ, ਘਰੇ ਚਲੇ ਗਿਆ, ਐਨ ਤੰਦਰੁਸਤ ਆ ਹੁਣ। ਤੇ ਬਾਕੀ ਤੁਹਾਨੂੰ ਪਤਾ ਰਿਕਵਰੀ ਹੋਣੇ ਨੂੰ ਤਾਂ ਹਲੇ ਹੌਲੀ ਹੌਲੀ ਟਾਈਮ ਲੱਗਦਾ ਹੀ ਆ, ਤੇ ਠੀਕ ਹੋ ਜੂਗਾ ਉਹ। ਇੱਕ ਬੰਦਾ ਕਹਿੰਦਾ ਵੀ ਬੱਕਰੀ ਦਾ ਦੁੱਧ ਨਾ ਪਿਲਾਇਓ, ਕਈ ਕਹਿੰਦੇ ਆ, ਦੋ ਤਿੰਨ ਕਮੈਂਟ ਆਏ ਵੀ ਬੱਕਰੀ ਦਾ ਦੁੱਧ ਪਿਲਾਓ। ਬਾਈ ਉਹਦੀ ਮੈਨੂੰ ਗੱਲ ਠੀਕ ਲੱਗੀ ਜਿਹੜਾ ਕਹਿੰਦਾ ਨਾ ਪਿਲਾਓ, ਕਿਉਂਕਿ ਲੀਵਰ ਤਾਂ ਪਹਿਲਾਂ ਹੀ ਫੈਟੀ ਹੁੰਦਾ ਹਨਾ। ਜਿਹੜੇ ਆਪਣੇ ਡਰਾਈਵਰ ਬੰਦੇ ਹੁੰਦੇ ਆ, ਇਹਨਾਂ ਦਾ ਲੀਵਰ ਫੈਟੀ ਹੁੰਦਾ, ਜਦ ਮਰਜ਼ੀ ਟੈਸਟ ਕਰਾ ਲਿਓ, ਮਾੜਾ ਮੋਟਾ ਨਿਕਲਦਾ ਹੀ ਹੈ। ਠੀਕ ਆ, ਉਹਨੂੰ ਪਪੀਤੇ ਦਾ, ਕੀਵੀ, ਪਪੀਤੇ ਦੇ ਪੱਤਿਆਂ ਦਾ ਜੂਸ, ਕੀਵੀ, ਇਹੋ ਜਿਹੀ ਚੀਜ਼ਾਂ ਦੇ ਰਹੇ ਆ ਬਾਈ, ਠੀਕ ਆ ਨਾ। ਤੇ ਠੀਕ ਠਾਕ ਆ। ਤੇ ਤਹਿ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਬਾਪੂ ਲਈ ਦੁਆਵਾਂ ਮੰਗੀਆਂ ਆਪਣੇ।
ਤੇ ਆਪਾਂ ਵੀ ਅੱਜ ਸਵੇਰ ਪੂਰੀ ਅਰਦਾਸਾਂ ਕਰੀਆਂ ਰੱਬ ਅੱਗੇ। ਚਲੋ ਤਾਂ ਹਰੇਕ ਕੋਈ ਉਹ ਕਰਦਾ ਹਨਾ, ਹਰੇਕ ਧੀ ਪੁੱਤ ਆਪਣੇ ਮਾਂ ਬਾਪ ਵਾਸਤੇ ਕਰਦਾ, ਮਾਂ ਬਾਪ ਆਪਣੇ ਧੀ ਪੁੱਤ ਵਾਸਤੇ ਕਰਦਾ, ਇਹਦੇ 'ਚ ਕੋਈ ਉਹ ਨਹੀਂ। ਤੇ ਹੁਣ ਚੱਲਦੇ ਹਾਂ ਆਪਾਂ। ਮਾਮਾ ਤੂੰ ਆਪਣਾ ਕੱਢ ਲੈ ਕੰਬਲ, ਲੋਈ ਕੱਢਣੀ ਲੋਈ ਕੱਢ ਲੈ, ਕੰਬਲ ਕੱਢਣੀ ਕੰਬਲ ਕੱਢ ਲਾ। ਤੇ ਇਹ ਵਲੌਗ ਦਾ ਕਰਦੇ ਹਾਂ ਆਪਾਂ ਐਂਡ, ਤੇ ਦੂਆ ਵਲੌਗ ਸ਼ੁਰੂ ਕਰ ਲਾਂਗੇ। ਤੇ ਕਿੱਦਾਂ ਲੱਗਾ ਤੁਹਾਨੂੰ ਸਾਡਾ ਅੱਜ ਦਾ ਵਲੌਗ
ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ। ਤੇ ਹਾਂ ਸੱਚ, ਬੰਦੇ ਕਹਿੰਦੇ ਵੀ ਰੇਟ ਦੱਸ ਦਿਆ ਕਰ, ਰੇਟ ਬਾਈ ਛੱਤੀ ਸੌ ਰੁਪਿਆ ਲੱਗਿਆ, ਠੀਕ ਆ। ਛੱਤੀ ਨੂੰ ਤੀਹ ਨਾਲ ਗੁਣਾ ਕਰ ਲਿਓ ਹੁਣ,
ਉਹਨਾਂ ਪੈਸੇ ਬਣ ਗਏ।